ਇੱਕ ਸੋਹਣੀ ਸੁਨੱਖੀ ਕੁੜੀ ਬੱਸ ਦੇ ਵਿੱਚ ਬੈਠੀ ਉੱਚੀ ਉੱਚੀ ਰੋ ਰਹੀ ਹੁੰਦੀ ਆ ਤੇ ਜਦੋਂ ਬੱਸ ਦੀਆਂ ਸਵਾਰੀਆਂ ਦਾ ਧਿਆਨ ਉਹਦੇ 'ਚ ਜਾਂਦਾ ਤਾਂ ਇੱਕ ਸਿਆਣੀ ਜਿਹੀ ਔਰਤ ਉਸ ਕੁੜੀ ਕੋਲ ਆ ਕੇ ਉਹਦੇ ਰੋਣ ਦਾ ਕਾਰਨ ਪੁੱਛਦੀ ਆ, ਤਾਂ ਕੁੜੀ ਜੋ ਕਾਰਨ ਦੱਸਦੀ ਆ ਉਹ ਸੁਣ ਕੇ ਸਾਰੀ ਬੱਸ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਸਵੇਰ ਦਾ ਸਮਾਂ ਸੀ ਤੇ ਪਹਿਲਾ ਟਾਈਮ ਬੱਸ ਦਾ ਸ਼ਹਿਰ ਤੋਂ ਤੁਰਨਾ ਸੀ। ਬੱਸ ਸੀ ਜਿਹੜੀ ਉਹ ਪੂਰੀ ਸਵਾਰੀਆਂ ਦੇ ਨਾਲ ਭਰ ਚੁੱਕੀ ਸੀ। ਕੰਡਕਟਰ ਡਰਾਈਵਰ ਨੂੰ ਆਵਾਜ਼ ਮਾਰਦਾ ਤੇ ਕਹਿੰਦਾ ਕਿ ਬੱਸ ਆਪਣੀ ਭਰ ਚੁੱਕੀ ਆ, ਬਸ ਆਪਾਂ ਤੁਰਨਾ ਹੀ ਆ, ਤੂੰ ਆ ਜਾ, ਚਾਹ ਪੀ ਲਾ, ਆਪਣਾ ਲੰਬਾ ਰੂਟ ਆ ਤੇ ਫਿਰ ਰਸਤੇ ਦੇ ਵਿੱਚ ਆਪਾਂ ਰੁਕਣਾ ਨਹੀਂ ਹੈਗਾ ਕਿਤੇ। ਚਲੋ ਡਰਾਈਵਰ ਵੀ ਚਲਿਆ ਜਾਂਦਾ, ਦੋਨੋਂ ਜਣੇ ਚਾਹ ਪੀ ਕੇ ਆ ਕੇ ਬੱਸ ਦੇ ਵਿੱਚ ਬਹਿੰਦੇ ਆ। ਡਰਾਈਵਰ ਬੱਸ ਚਲਾਉਣੀ ਸ਼ੁਰੂ ਕਰ ਦਿੰਦਾ ਤੇ ਕੰਡਕਟਰ ਟਿਕਟਾਂ ਕੱਟਣੀਆਂ ਸ਼ੁਰੂ ਕਰ ਦਿੰਦਾ। ਠੰਡ ਦਾ ਮੌਸਮ ਹੁੰਦਾ, ਸਾਰੇ ਜਿਹੜੇ ਲੋਕ ਆ ਉਹ ਆਪਣੇ ਤੇ ਕੋਈ ਲੋਈ ਦੀ ਬੁੱਕਲ ਮਾਰ ਕੇ ਬੈਠਾ ਹੁੰਦਾ, ਕੋਈ ਸ਼ਾਲ ਲੈ ਕੇ ਬੈਠਾ ਹੁੰਦਾ। ਇਸੇ ਤਰ੍ਹਾਂ ਬੱਸ ਆ ਜਿਹੜੀ ਆਪਣੀ ਮੰਜ਼ਿਲ ਵੱਲ ਚੱਲ ਪੈਂਦੀ ਆ। ਹਰ ਰੋਜ਼ ਬਹੁਤ ਸਾਰੇ ਲੋਕ ਆ ਜਿਹੜੇ ਬੱਸਾਂ ਰਾਹੀਂ ਸਫ਼ਰ ਕਰਦੇ ਆ, ਕੋਈ ਕਿਧਰੇ ਜਾਂਦਾ, ਕੋਈ ਕਿਧਰੇ ਜਾਂਦਾ। ਸਭ ਨੂੰ ਕੰਮਾਂ ਤੇ ਜਾਣ ਦੀ ਕਾਹਲੀ ਹੁੰਦੀ ਆ। ਉਸ ਦਿਨ ਵੀ ਕੁਝ ਅਜਿਹਾ ਹੀ ਦਿਨ ਸੀ, ਧੁੰਦ ਕਾਫੀ ਜ਼ਿਆਦਾ ਪੈ ਰਹੀ ਸੀ ਤੇ ਸਿਰਫ ਉਹੀ ਲੋਕ ਜਿਹੜੇ ਘਰੋਂ ਬਾਹਰ ਨਿਕਲਦੇ ਆ ਜਿਨ੍ਹਾਂ ਦੀ ਮਜਬੂਰੀ ਹੁੰਦੀ ਆ, ਜਿਨ੍ਹਾਂ ਨੇ ਡਿਊਟੀਆਂ ਤੇ ਜਾਣਾ ਹੁੰਦਾ। ਤੇ ਚਲੋ ਜਦੋਂ ਕੰਡਕਟਰ ਟਿਕਟਾਂ ਕੱਟਣੀਆਂ ਸ਼ੁਰੂ ਕਰਦਾ, ਟਿਕਟਾਂ ਕੱਟਦੇ ਕੱਟਦੇ ਉਹ ਜਾਂਦਾ ਤੇ ਇੱਕ ਕੁੜੀ ਆ ਜਿਹੜੀ ਬੈਠੀ ਹੁੰਦੀ ਆ, ਸੋਹਣੀ ਸੁਨੱਖੀ ਕੁੜੀ ਹੁੰਦੀ ਆ, ਉਹਦੇ ਸ਼ਾਲ ਦੀ ਬੁੱਕਲ ਮਾਰੀ ਹੁੰਦੀ ਆ। ਉਹਨੂੰ ਕਹਿੰਦਾ, ਹਾਂਜੀ ਭੈਣੇ, ਕਿੱਥੇ ਜਾਣਾ? ਉਹ ਕਹਿੰਦੀ, ਵੀਰੇ ਕਿਤੇ ਮਰਜ਼ੀ ਦੀ ਟਿਕਟ ਕੱਟ ਦੇ, ਮੈਨੂੰ ਤਾਂ ਪਤਾ ਨਹੀਂ ਮੈਂ ਕਿੱਥੇ ਜਾਣਾ। ਉਹ ਹੈਰਾਨ ਹੋ ਗਿਆ ਤੇ ਉਹ ਕਹਿੰਦਾ, ਭੈਣੇ ਵੀ ਪਹਿਲੀ ਸਵਾਰੀ ਅੱਜ ਮੈਨੂੰ ਇਹੋ ਜਿਹੀ ਮਿਲੀ ਆ ਜਿਹੜੀ ਇਹ ਕਹਿੰਦੀ ਆ ਵੀ ਜਿੱਥੋਂ ਦੀ ਮਰਜ਼ੀ ਟਿਕਟ ਕੱਟ ਦੇ, ਹੁਣ ਮੈਨੂੰ ਥੋੜ੍ਹੀ ਨਾ ਪਤਾ ਵੀ ਤੂੰ ਕਿੱਥੇ ਜਾਣਾ। ਤੇ ਇਹ ਜਦੋਂ ਗੱਲ ਕਹਿੰਦਾ ਤਾਂ ਉਹ ਨਾ ਰੋਣ ਲੱਗ ਜਾਂਦੀ। ਉਹ ਕਹਿੰਦੀ ਵੀ ਵੀਰੇ ਮੇਰਾ ਤਾਂ ਕੋਈ ਨਹੀਂ, ਮੇਰਾ ਤਾਂ ਨਾ ਟਿਕਾਣਾ ਕੋਈ, ਨਾ ਮੇਰਾ ਕੋਈ ਹੈ ਇਸ ਦੁਨੀਆ ਤੇ, ਮੈਂ ਕਿੱਥੇ ਦੱਸਾਂ ਮੈਂ ਕਿੱਥੇ ਜਾਣਾ। ਇਹ ਕਹਿ ਕੇ ਜਦੋਂ ਉਹ ਰੋਣ ਲੱਗ ਜਾਂਦੀ ਆ ਤਾਂ ਕੰਡਕਟਰ ਵੀ ਭਾਵੁਕ ਹੋ ਜਾਂਦਾ ਤੇ ਸਾਰੀਆਂ ਸਵਾਰੀਆਂ ਦਾ ਧਿਆਨ ਉਸ ਕੁੜੀ ਵੱਲ ਚਲਿਆ ਜਾਂਦਾ। ਬੱਸ ਦੇ ਵਿੱਚ ਚੁੱਪ ਚਾਂ ਹੁੰਦੀ ਆ, ਕੋਈ ਬੋਲ ਨਹੀਂ ਰਿਹਾ ਹੁੰਦਾ। ਕੁੜੀ ਦੇ ਰੋਣ ਦੀ ਆਵਾਜ਼ ਸਾਰਿਆਂ ਨੂੰ ਸੁਣਦੀ ਆ ਤੇ ਇਕੱਲੀ ਬੈਠੀ ਹੁੰਦੀ ਆ ਉਹ ਸੀਟ ਤੇ। ਤਾਂ ਕੰਡਕਟਰ ਆ ਜਿਹੜਾ ਉਹ ਚੁੱਪ ਕਰਾਉਂਦਾ ਉਹਨੂੰ, ਕਹਿੰਦਾ ਭੈਣੇ ਚੁੱਪ ਕਰ ਜਾ, ਚੱਲ ਕੋਈ ਨਾ, ਕਹਿੰਦਾ ਤੇਰੀ ਟਿਕਟ ਮੈਂ ਫੇਰ ਕੱਟਦਾ। ਉਹ ਅੱਗੇ ਲੰਘ ਜਾਂਦਾ ਕਿਉਂਕਿ ਹੁਣ ਉਹਨੇ ਤਾਂ ਆਪਦਾ ਕੰਮ ਕਰਨਾ ਹੀ ਸੀ। ਤਾਂ ਫਿਰ ਉਹਨਾਂ ਸਵਾਰੀਆਂ ਦੇ ਵਿੱਚ ਇੱਕ ਨਾ ਬਜ਼ੁਰਗ ਜਿਹੀ ਔਰਤ ਬੈਠੀ ਹੁੰਦੀ ਆ, ਅੱਧਖੜ ਜਿਹੀ, ਉਹ ਆਪਣੀ ਸੀਟ ਤੋਂ ਉੱਠ ਕੇ ਉਸ ਕੁੜੀ ਕੋਲ ਆਉਂਦੀ ਆ ਤੇ ਕੁੜੀ ਨੂੰ ਕਹਿੰਦੀ ਆ ਕਿ ਧੀਏ, ਸਵੇਰੇ ਸਵੇਰੇ ਤੂੰ ਰੋ ਰਹੀ ਆ, ਕੀ ਗੱਲ ਹੋ ਗਈ? ਲੋਕ ਆ ਜਿਹੜੇ ਉਹ ਘੁਸਰ ਮੁਸਰ ਕਰਨ ਲੱਗ ਜਾਂਦੇ ਆ। ਕੋਈ ਕਹਿੰਦਾ ਵੀ ਇਹਨਾਂ ਦਾ ਹਸਪਤਾਲ ਦੇ ਵਿੱਚ ਬਿਮਾਰ ਨਾ ਹੋਵੇ, ਕੋਈ ਕਹਿੰਦਾ ਵੀ ਇਹਨਾਂ ਦਾ ਕੋਈ ਮੁੱਕ ਨਾ ਗਿਆ ਹੋਵੇ। ਤੇ ਸਾਰੇ ਸੋਚਦੇ ਆ ਵੀ ਸਵੇਰ ਦਾ ਟਾਈਮ ਆ, ਵੀ ਜਾਂ ਤਾਂ ਘਰੋਂ ਆਈ ਹੈ ਨਾ ਲੜ ਲੁੜ ਕੇ ਨਾ ਆਈ ਹੋਵੇ, ਪਰ ਜੇ ਦੁਪਹਿਰੇ ਆਉਂਦੀ ਤਾਂ ਮੰਨਿਆ ਵੀ ਤੜਕੇ ਕੌਣ ਲੜ ਕੇ ਘਰੋਂ ਨਿਕਲਦਾ, ਵੀ ਇੰਨੀ ਧੁੰਦ ਪੈ ਰਹੀ ਹੈ, ਵੀ ਐਡੀ ਕੀ ਮਜਬੂਰੀ ਸੀ ਇਹਦੀ ਵੀ ਇਹਨੇ ਆਉਣਾ ਜ਼ਰੂਰੀ ਸੀ। ਤਾਂ ਉਹ ਔਰਤ ਆ ਨਾ, ਉਹਨੂੰ ਤਰਸ ਆ ਜਾਂਦਾ, ਕਿਉਂਕਿ ਸਾਡੇ ਪਿੰਡਾਂ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਇਹ ਖਾਸੀਅਤ ਹੁੰਦੀ ਆ ਵੀ ਉਹ ਕਿਸੇ ਨੂੰ ਦੁਖੀ ਨਹੀਂ ਦੇਖ ਸਕਦੀਆਂ।
ਚਲੋ ਉਹਦੇ ਸਿਰ 'ਤੇ ਹੱਥ ਰੱਖਦੀ ਆ ਤੇ ਜਦੋਂ ਉਹ ਕੁੜੀ ਸੌਲ ਹੈ ਨਾ ਉਹਦਾ ਸਿਰ ਤੋਂ ਲਹਿ ਜਾਂਦਾ, ਉਹ ਸੌਲ ਲੈਂਦੀ ਆ ਦੁਬਾਰਾ, ਤਾਂ ਪਤਾ ਲੱਗਦਾ ਵੀ ਉਹ ਕੁੜੀ ਆ ਜਿਹੜੀ ਉਹ ਗਰਭਵਤੀ ਹੁੰਦੀ ਆ। ਅਸਲ ਦੇ ਵਿੱਚ ਉਸ ਕੁੜੀ ਨੂੰ ਅਣਗਿਣਤ ਮਹੀਨਾ ਲੱਗਿਆ ਹੁੰਦਾ, ਉਹ ਗਰਭਵਤੀ ਹੁੰਦੀ ਆ। ਤੇ ਉਹ ਔਰਤ ਆ ਜਿਹੜੀ ਉਹ ਸੋਚਦੀ ਆ ਵੀ ਇਹਦੇ ਬੱਚਾ ਹੋਣ ਵਾਲਾ, ਵੀ ਸ਼ਾਇਦ ਇਹਦੇ ਸਹੁਰਿਆਂ ਨੇ ਇਹਨੂੰ ਲੜ ਲੁੜ ਕੇ ਕੱਢਤਾ ਹੋਣਾ। ਉਹ ਕਹਿੰਦੀ, ਧੀਏ ਦੇਖ, ਮੈਂ ਵੀ ਚਾਰ ਧੀਆਂ ਦੀ ਮਾਂ ਗੀ ਤੇ ਦੋ ਮੇਰੇ ਨੂੰਹਾਂ ਵੀ ਆ, ਵੀ ਮੈਂ ਤੇਰੀਆਂ ਮਾਵਾਂ ਵਰਗੀ ਆ। ਪਹਿਲੀ ਗੱਲ ਤਾਂ ਤੂੰ ਮੈਨੂੰ ਐਂ ਦੱਸ ਵੀ ਤੇਰੇ ਬੱਚਾ ਹੋਣ ਵਾਲਾ, ਇਸ ਹਾਲਤ ਦੇ ਵਿੱਚ ਤੂੰ ਇਕੱਲੀ ਕਿਉਂ ਆਈ ਆ? ਦੂਜੀ ਗੱਲ, ਤੂੰ ਕੰਡਕਟਰ ਨੂੰ ਕਹੀ ਵੀ ਤੇਰਾ ਕੋਈ ਨਹੀਂ, ਪੁੱਤ ਤੂੰ ਕਿਤੋਂ ਤਾਂ ਚੜ੍ਹੀ ਆ, ਕਿਤੇ ਤਾਂ ਤੂੰ ਜਾਵੇਂਗੀ, ਤੇਰਾ ਕੋਈ ਕਿਉਂ ਨਹੀਂ, ਕੀ ਗੱਲ ਆ ਤੂੰ ਦੱਸ। ਉਹ ਕੁੜੀ ਹੋਰ ਵੀ ਉੱਚੀ ਰੋਣ ਲੱਗ ਜਾਂਦੀ ਹੈ। ਤਾਂ ਉਹ ਔਰਤ ਆ ਜਿਹੜੀ ਉਹਨੂੰ ਆਪਣੇ ਮੋਢੇ ਦਾ ਸਹਾਰਾ ਦੇ ਕੇ ਆਪਣੇ ਨਾਲ ਲਾਉਂਦੀ ਆ ਤੇ ਉਹਨੂੰ ਦਿਲਾਸਾ ਦਿੰਦੀ ਆ। ਉਹ ਸੋਚਦੀ ਆ ਵੀ ਪਹਿਲਾਂ ਇਹਨੂੰ ਰੋ ਲੈਣ ਦੇ। ਚਲੋ ਉਹ ਰੋਂਦੀ ਆ ਤੇ ਰੋਣ ਤੋਂ ਬਾਅਦ ਉਹ ਆਪਣੀ ਗੱਲ ਦੱਸਣੀ ਸ਼ੁਰੂ ਕਰਦੀ ਆ। ਉਹ ਕਹਿੰਦੀ ਕਿ ਮੈਂ ਤਾਂ ਆਪਣੇ ਰਾਜੇ ਬਾਪ ਦੀ ਰਾਜਕੁਮਾਰੀਆਂ ਵਰਗੀ ਧੀ ਸੀ, ਮੈਂ ਆਪਣੇ ਮਾਪਿਆਂ ਦੀ ਇਕੱਲੀ ਇਕਹਿਰੀ ਕੁੜੀ ਸੀ ਤੇ ਮੇਰੇ ਪਿਓ ਨੂੰ 35 ਕਿੱਲੇ ਜ਼ਮੀਨ ਦੇ ਆਉਂਦੇ ਸੀ। ਮੈਂ ਤੇ ਮੇਰਾ ਭਰਾ ਅਸੀਂ ਇੱਕੋ ਸਕੂਲ ਦੇ ਵਿੱਚ ਪੜ੍ਹਦੇ ਸੀ। ਜਦੋਂ ਮੈਂ ਪਲੱਸ 2 ਕੀਤੀ, ਮੈਂ ਸ਼ਹਿਰ ਦੇ ਵਿੱਚ ਕਾਲਜ ਪੜ੍ਹਨ ਲੱਗ ਗਈ ਤੇ ਮੇਰਾ ਭਰਾ 12ਵੀਂ ਕਰਨ ਤੋਂ ਬਾਅਦ ਖੇਤੀ ਕਰਨ ਲੱਗ ਗਿਆ, ਉਹ ਪੜ੍ਹਿਆ ਨਾ। ਮੇਰੇ ਪਿਓ ਤੇ ਮੇਰੇ ਭਰਾ ਨੇ ਮੈਨੂੰ ਪੜ੍ਹਨ ਤੋਂ ਨਾ ਰੋਕਿਆ। ਚਲੋ ਮੈਂ ਕਾਲਜ ਦੇ ਵਿੱਚ ਅੱਗੇ BA ਕਰਦੀ ਹਾਂ। ਮੈਂ ਭਾਵੇਂ ਮੇਰੇ ਭਰਾ ਤੋਂ ਵੱਡੀ ਸੀ, ਪਰ ਮੇਰੇ ਭਰਾ ਦਾ ਵਿਆਹ ਅਸੀਂ ਪਹਿਲਾਂ ਕਰ ਲਿਆ ਸੀ, ਕਿਉਂਕਿ ਮੇਰੀ ਮਾਂ ਨੂੰ ਗਠੀਆ ਸੀ, ਉਹਦੇ ਤੋਂ ਕੰਮ ਨਹੀਂ ਹੁੰਦਾ ਸੀ ਤੇ ਮੈਨੂੰ ਮੇਰੇ ਘਰਦਿਆਂ ਨੇ ਕਦੇ ਕੋਈ ਕੰਮ ਨਹੀਂ ਸੀ ਲਾਇਆ। ਸਾਡੇ ਇਹ ਵੀ ਸੀ ਵੀ ਅਸੀਂ ਕੰਮ ਵਾਲੀਆਂ ਨੂੰ ਰਸੋਈ 'ਚ ਨਹੀਂ ਵਾੜਦੇ ਸੀ ਬਾਹਲਾ, ਇਸ ਕਰਕੇ ਸਾਨੂੰ ਕੰਮ ਵਾਸਤੇ ਕੁੜੀ ਚਾਹੀਦੀ ਸੀ ਤੇ ਮੇਰਾ ਭਰਾ ਘੱਟ ਪੜ੍ਹਿਆ ਸੀ। ਚਲੋ ਅਸੀਂ ਵਧੀਆ ਲਾਣੇ ਘਰਾਣੇ ਦੀ ਧੀ ਵੇਖ ਕੇ ਮੇਰੇ ਭਰਾ ਦਾ ਵਿਆਹ ਕਰ ਲਿਆ। ਕਹਿੰਦੀ ਜਦੋਂ ਮੈਂ ਕਾਲਜ ਜਾਂਦੀ ਤੇ ਆਉਂਦੀ, ਮੇਰੀ ਭਰਜਾਈ ਮੇਰੇ ਅੱਗੇ ਪਿੱਛੇ ਫਿਰਦੀ, ਮੇਰਾ ਮੋਹ ਕਰਦੀ। ਕਹਿੰਦੀ ਮੈਨੂੰ ਆਪਦੀ ਭਰਜਾਈ ਵਧੀਆ ਨਾ ਲੱਗਦੀ। ਕਹਿੰਦੀ ਮੈਂ ਆਪਦੀ ਭਰਜਾਈ ਨੂੰ ਕਹਿਣਾ ਵੀ ਮਾਂ, ਭਰਜਾਈਆਂ ਤਾਂ ਹੁੰਦੀਆਂ ਮਾਵਾਂ ਦਾ ਰੂਪ, ਵੀ ਤੂੰ ਮੈਨੂੰ ਕਦੇ ਕਿਸੇ ਗੱਲ ਤੋਂ ਰੋਕਿਆ ਟੋਕਿਆ ਨਹੀਂ, ਭਾਬੀ ਨਾ ਮੇਰੇ ਅੱਗੇ ਪਿੱਛੇ ਫਿਰਦੀ ਰਹਿੰਦੀ ਆ, ਵੀ ਮੈਨੂੰ ਇਕੱਲੀ ਨੂੰ ਬੈਠਣ ਹੀ ਨਹੀਂ ਦਿੰਦੀ ਗੀ, ਵੀ ਮੈਨੂੰ ਤਾਂ ਚੰਗੀ ਨਹੀਂ ਲੱਗਦੀ। ਉਹ ਕਹਿੰਦੀ ਨਾ ਚੰਦਰੀਏ, ਕਰਮਾਂ ਵਾਲੀ ਆ ਤੂੰ ਤਾਂ, ਤੇਰੀ ਭਰਜਾਈ ਤੇਰਾ ਇੰਨਾ ਮੋਹ ਕਰਦੀ ਆ, ਵੀ ਨਹੀਂ ਕਿਹਦੀਆਂ ਭਰਜਾਈਆਂ ਨਣਦਾਂ ਕੋਲ ਬਹਿੰਦੀਆਂ ਨੇਗੀਆਂ। ਕਹਿੰਦੀ ਅਸਲ ਦੇ ਵਿੱਚ ਭਰਜਾਈ ਤਾਂ ਮੇਰੀ ਬਹੁਤ ਚੰਗੀ ਸੀ, ਪਰ ਮੈਂ ਹੀ ਭਰਜਾਈ ਨੂੰ ਮਾੜਾ ਸਮਝਦੀ ਸੀ, ਕਿਉਂਕਿ ਮੇਰੀ ਭਰਜਾਈ ਮੈਨੂੰ ਉਹ ਕਰਨ ਤੋਂ ਰੋਕਦੀ ਸੀ ਜਿਹੜਾ ਕੰਮ ਮੈਂ ਕਰਦੀ ਸੀ। ਅਸਲ ਦੇ ਵਿੱਚ ਕਾਲਜ ਦੇ ਵਿੱਚ ਪੜ੍ਹਦਿਆਂ ਮੈਂ ਕਿਸੇ ਮੁੰਡੇ ਦੇ ਚੱਕਰ 'ਚ ਪੈ ਗਈ ਸੀ ਤੇ ਉਹ ਮੁੰਡਾ ਸੀ ਜਿਹੜਾ, ਉਹਨੂੰ 5 ਕੁ ਕਿੱਲੇ ਜ਼ਮੀਨ ਦੇ ਆਉਂਦੇ ਸੀ, ਪਰ ਦੇਖਣ ਦੇ ਵਿੱਚ ਸੋਹਣਾ ਸੁਨੱਖਾ ਤੇ ਮੈਨੂੰ ਪਸੰਦ ਕਰਨ ਲੱਗੀ ਸੀ। ਤੇ ਮੇਰੀ ਭਰਜਾਈ ਨੂੰ ਇਸ ਗੱਲ ਦਾ ਪਤਾ ਸੀ ਵੀ ਮੈਂ ਕਿਸੇ ਮੁੰਡੇ ਨਾਲ ਗੱਲ ਕਰਦੀ ਹਾਂ। ਮੇਰੀ ਭਰਜਾਈ ਮੈਨੂੰ ਗੱਲੀਂ ਗੱਲੀਂ ਕਹਿ ਦਿੰਦੀ ਵੀ ਤੇਰੇ ਭਰਾ ਦਾ ਕਿੰਨਾ ਵੱਡਾ ਰੁਤਬਾ ਪਿੰਡ 'ਚ, ਆਪਣੇ ਡੈਡੀ ਦਾ ਕਿੰਨਾ ਵੱਡਾ ਰੁਤਬਾ ਗਾ, ਵੀ ਤੈਨੂੰ ਹੈ ਨਾ ਉਹਨਾਂ ਨੇ ਯਕੀਨ ਕਰਕੇ ਪੜ੍ਹਨ ਲਾਇਆ, ਵੀ ਤੂੰ ਕਦੇ ਕੋਈ ਗਲਤ ਕੰਮ ਨਾ ਕਰੀਂ। ਤੇ ਮੈਂ ਕਹਿ ਦਿੰਦੀ ਵੀ ਇਹ 12 ਪੜ੍ਹੀ, ਇਹਨੂੰ ਕੀ ਪਤਾ ਵੀ ਕਾਲਜ ਦੀ ਲਾਈਫ ਕੀ ਹੁੰਦੀ ਆ, ਕਾਲਜ ਦੇ ਵਿੱਚ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਜਾਣਦੇ ਆ, ਸਮਝਦੇ ਆ, ਫਿਰ ਉੱਥੋਂ ਹੀ ਹੈ ਨਾ ਉਹ ਆਪਦੇ ਵਿਆਹ ਕਰਾਉਣ ਦਾ ਫੈਸਲਾ ਲੈਂਦੇ ਆ।
ਇਹਦੇ ਪਿਓ ਨੇ ਮੇਰੇ ਭਰਾ ਨੂੰ ਲੱਭਿਆ ਤੇ ਇਹਦਾ ਵਿਆਹ ਕਰਤਾ, ਵੀ ਇਹਨੂੰ ਇਹ ਗੱਲਾਂ ਵਧੀਆ ਨਹੀਂ ਲੱਗਦੀਆਂ। ਮੈਂ ਕਹਿੰਦੀ ਆਪਣੇ ਆਪ ਨੂੰ ਬਹੁਤ ਸਿਆਣੀ ਤੇ ਸਮਝਦਾਰ ਸਮਝਦੀ ਸੀ, ਤੇ ਜਦੋਂ ਵੀ ਆਪਾਂ ਕੋਈ ਮੂਵੀ ਦੇਖਦੇ ਜਾਂ ਕਿਤੇ ਗੱਲ ਸੁਣਦੇ ਆ ਹਨਾ, ਵੀ ਉਹਦੇ ਵਿੱਚ ਅਕਸਰ ਮੁੰਡਾ ਕੁੜੀ ਇੱਕ ਦੂਜੇ ਨੂੰ ਪਸੰਦ ਕਰਦੇ ਆ, ਵਿਆਹ ਕਰਾ ਲੈਂਦੇ ਆ, ਵੀ ਜਿਹੜੇ ਇਨਸਾਨ ਨਾਲ ਸਾਨੂੰ ਪਿਆਰ ਆ ਅਸੀਂ ਉਹਦੇ ਨਾਲ ਹੀ ਜ਼ਿੰਦਗੀ ਕੱਢਣੀ ਹੁੰਦੀ ਆ, ਵੀ ਇਹਨਾਂ ਨੂੰ ਤਾਂ ਪਤਾ ਨਹੀਂਗਾ। ਤੇ ਕਹਿੰਦੀ ਫਿਰ ਮੈਂ ਐਂ ਵੀ ਸੋਚਦੀ ਵੀ ਮੇਰੇ ਮਾਂ ਪਿਓ ਤਾਂ ਸ਼ਾਇਦ ਵਿਆਹ ਲਈ ਮੰਨ ਜਾਣ, ਪਰ ਜੇ ਮੇਰੀ ਭਰਜਾਈ ਦਾ ਇਹ ਹਾਲ ਰਿਹਾ ਵੀ ਇਹਨੇ ਮੇਰੇ ਭਰਾ ਨੂੰ ਤਾਂ ਨਹੀਂ ਮੰਨਣ ਦੇਣਾ। ਕਹਿੰਦੀ ਮੈਂ ਆਪਣੀ ਭਰਜਾਈ ਤੇ ਖਿਝ ਕਰਨ ਲੱਗੀ ਸੀ, ਪਰ ਕਹਿੰਦੀ ਵੀ ਮੇਰੀ ਭਰਜਾਈ ਨਾ ਮੈਨੂੰ ਭੈਣਾਂ ਵਾਂਗ ਪਿਆਰ ਕਰਦੀ ਤੇ ਗੱਲੀਂ ਗੱਲੀਂ ਕਹਿੰਦੀ ਰਹਿੰਦੀ। ਕਹਿੰਦੀ ਜਦੋਂ ਉਹ ਮੈਨੂੰ ਰੋਜ਼-ਰੋਜ਼ ਕਹਿੰਦੀ ਵੀ ਤੇਰੇ ਭਰਾ ਦੀ ਤੇ ਆਪਣੇ ਡੈਡੀ ਦੀ ਇੱਜ਼ਤ ਆ, ਤੂੰ ਖਿਆਲ ਰੱਖੀ, ਤਾਂ ਕਹਿੰਦੀ ਮੈਨੂੰ ਗੁੱਸਾ ਆਉਣਾ। ਮੈਂ ਕਹਿੰਦੀ ਵੀ ਐਵੇਂ ਸਾਰਾ ਦਿਨ ਭਾਸ਼ਣ ਦਿੰਦੀ ਰਹਿੰਦੀ ਆ। ਕਹਿੰਦੀ ਵੀ ਮੈਂ ਜਿਹੜੇ ਮੁੰਡੇ ਨਾਲ ਗੱਲ ਕਰਦੀ ਸੀ, ਮੈਂ ਉਹਨੂੰ ਦੱਸਣ ਲੱਗੀ ਵੀ ਮੇਰੇ ਘਰ ਦੇ ਮੈਨੂੰ ਬਹੁਤ ਪਿਆਰ ਕਰਦੇ ਆ, ਮੇਰਾ ਪਿਓ ਕਹਿੰਦਾ ਕਹਾਉਂਦਾ 35 ਕਿੱਲਿਆਂ ਦਾ ਮਾਲਕ ਆ, ਵੀ ਘਰ ਦੇ ਵਿੱਚ ਮੈਨੂੰ ਕੋਈ ਰੋਕ ਟੋਕ ਨਹੀਂ, ਪਰ ਜਿਹੜੀ ਮੇਰੀ ਭਰਜਾਈ ਆ ਨਾ ਵੀ ਉਹ ਮੈਨੂੰ ਰੋਕ ਟੋਕ ਬੜੀ ਕਰਦੀ ਆ। ਤਾਂ ਕਹਿੰਦੀ ਉਹ ਮੁੰਡਾ ਮੈਨੂੰ ਕਹਿਣ ਲੱਗਿਆ ਵੀ ਦੇਖ ਰੀਤ, ਜੇ ਤੇਰੀ ਭਰਜਾਈ ਦਾ ਇਹੋ ਜਿਹਾ ਸੁਭਾਅ ਗਾ, ਤੇਰੀ ਭਰਜਾਈ ਦੀ ਗੱਲ ਹਨਾ ਤੁਹਾਡੇ ਘਰ ਦੇ ਪੱਕਾ ਮੰਨਦੇ ਹੋਣਗੇ, ਤੇਰਾ ਭਰਾ ਤਾਂ ਮੰਨੂ ਮੰਨੂ, ਵੀ ਕੱਲ੍ਹ ਨੂੰ ਫਿਰ ਜੇ ਆਪਣੇ ਵਿਆਹ ਦੀ ਗੱਲ ਆਈ ਤਾਂ ਤੇਰੀ ਭਰਜਾਈ ਨੇ ਤਾਂ ਨਹੀਂ ਆਪਣਾ ਵਿਆਹ ਹੋਣ ਦੇਣਾ, ਵੀ ਇਹ ਤਾਂ ਗੱਲ ਠੀਕ ਨਹੀਂ, ਵੀ ਤੂੰ ਐਂ ਕਰ, ਤੂੰ ਆਪਣੇ ਵਿਆਹ ਦੀ ਗੱਲ ਕਰ, ਜੇ ਵਿਆਹ ਨਹੀਂ ਕਰਨਗੇ ਤਾਂ ਆਪਾਂ ਘਰੋਂ ਭੱਜ ਕੇ ਵਿਆਹ ਕਰਾ ਲਾਂਗੇ। ਕਹਿੰਦੀ ਮੈਂ ਕਿਹਾ ਵੀ ਮੇਰੇ ਮਾਂ ਪਿਓ ਨੇ ਅੱਜ ਤੱਕ ਮੈਨੂੰ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ ਤੇ ਵਿਆਹ ਤਾਂ ਬਹੁਤ ਵੱਡਾ ਫੈਸਲਾ, ਵੀ ਮਨਾ ਨਹੀਂ ਕਰਨਗੇ। ਉਹ ਕਹਿੰਦਾ ਵੀ ਤੂੰ ਗੱਲ ਤਾਂ ਕਰਕੇ ਵੇਖ। ਤਾਂ ਚਲੋ ਰੀਤ ਕਹਿੰਦੀ ਵੀ ਮੈਂ ਆਪਣੇ ਮਾਂ ਨਾਲ ਗੱਲ ਕੀਤੀ, ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ, ਕਾਲਜ ਦੇ ਵਿੱਚ ਇੱਕ ਮੁੰਡਾ ਮੈਨੂੰ ਪਸੰਦ ਆ, ਵੀ ਪਰ ਉਹਦੇ ਕੋਲੇ ਜ਼ਮੀਨ ਥੋੜ੍ਹੀ ਆ, 5 ਕੁ ਕਿੱਲੇ ਆ, ਪਰ ਮੈਂ ਉਹਨੂੰ ਬਹੁਤ ਪਿਆਰ ਕਰਦੀ ਆ, ਉਹ ਵੀ ਮੈਨੂੰ ਬਹੁਤ ਪਿਆਰ ਕਰਦਾ, ਮੈਨੂੰ ਬਹੁਤ ਖੁਸ਼ ਰੱਖੂ, ਉਹ ਮੈਨੂੰ ਭਾਵੇਂ ਕੱਚੇ ਥਾਂ ਬਿਠਾਵੇ ਭਾਵੇਂ ਪੱਕੇ ਥਾਂ, ਮੈਂ ਉੱਥੇ ਹੀ ਬਹਿ ਲੂੰ, ਪਰ ਮੈਂ ਵਿਆਹ ਉਹਦੇ ਨਾਲ ਕਰਾਊਂ। ਕਹਿੰਦੀ ਮੇਰੀ ਗੱਲ ਸੁਣ ਕੇ ਮੇਰੀ ਮਾਂ ਨੂੰ ਗੁੱਸਾ ਆਇਆ। ਉਹ ਕਹਿੰਦੀ ਵੀ ਤਾਂ ਹੀ ਤੂੰ ਆਪਦੀ ਭਰਜਾਈ ਨੂੰ ਦੁਸ਼ਮਣ ਸਮਝਦੀ ਹੁੰਦੀ ਸੀ ਨਾ, ਵੀ ਤੇਰੀ ਭਰਜਾਈ ਤੈਨੂੰ ਰੋਕਦੀ ਟੋਕਦੀ ਹੋਊਗੀ, ਵੀ ਤਾਂ ਹੀ ਹਨਾ ਉਹ ਤੇਰੇ ਅੱਗੇ ਪਿੱਛੇ ਫਿਰਦੀ ਸੀ, ਉਹ ਮੇਰੇ ਕੋਲੇ ਗੱਲ ਨਹੀਂ ਕਰਦੀ ਸੀ, ਪਰ ਉਹਨੂੰ ਸ਼ਾਇਦ ਤੇਰੀਆਂ ਗੱਲਾਂ ਦਾ ਪਤਾ ਸੀ। ਦੇਖ ਰੀਤ, ਇੱਥੇ ਹੀ ਚੁੱਪ ਕਰ ਜਾ, ਜਿਹੜੀ ਗੱਲ ਆ ਉਹਨੂੰ ਖਤਮ ਕਰ ਦੇ, ਇਸ ਤੋਂ ਪਹਿਲਾਂ ਕਿ ਤੇਰੇ ਪਿਓ ਤੇ ਤੇਰੇ ਭਰਾ ਨੂੰ ਇਸ ਗੱਲ ਦਾ ਪਤਾ ਲੱਗੇ ਤਾਂ ਤੇਰਾ ਇਸ ਹਨਾ ਘਰ ਦੇ ਵਿੱਚੋਂ ਨਾਮੋ ਨਿਸ਼ਾਨ ਮਿਟਾ ਦੇਣਗੇ, ਵੀ ਲਵ ਮੈਰਿਜ ਦੀ ਗੱਲ ਕਰਦੀ ਆ ਤੂੰ। ਦੂਜੀ ਗੱਲ, 5 ਕਿੱਲਿਆਂ ਵਾਲੇ ਨਾਲ ਤੇਰਾ ਵਿਆਹ ਅਸੀਂ ਕਿਵੇਂ ਕਰ ਦਿਆਂਗੇ, ਸਾਡੇ ਕੋਲੇ 35 ਆ ਤਾਂ ਅਸੀਂ 40 ਵਾਲਾ ਲੱਭਾਂਗੇ, ਲੋਕ ਨਹੀਂ ਗੱਲਾਂ ਕਰਨਗੇ। ਕਹਿੰਦੀ ਮੇਰੀ ਮਾਂ ਨੇ ਝਿੜਕ ਕੇ ਮੈਨੂੰ ਉੱਥੇ ਚੁੱਪ ਕਰਾਤਾ। ਫਿਰ ਕਹਿੰਦੀ ਮੈਂ ਮੇਰੀ ਮਾਂ ਨੂੰ ਕਿਹਾ ਵੀ ਮਾਂ, ਵਿਆਹ ਤਾਂ ਮੈਂ ਉੱਥੇ ਹੀ ਕਰਾਊਂ। ਤਾਂ ਮੇਰੀ ਮਾਂ ਨੇ ਕਹਿੰਦੀ ਮੇਰੀ ਗੁੱਤ ਨੂੰ ਮਰੋੜਾ ਦੇ ਕੇ ਮੇਰੇ 2 ਚਪੇੜਾਂ ਮਾਰੀਆਂ ਤੇ ਕਹਿੰਦੀ ਫਿਰ ਤੂੰ ਦੇਖਦੀ ਜਾਈਂ, ਜਿੰਨਾ ਮੈਂ ਤੈਨੂੰ ਪਿਆਰ ਕੀਤਾ ਨਾ ਤੇ ਉਹਦਾ ਮੁੱਲ ਤੂੰ ਮੇਰਾ ਇਹ ਪਾਇਆ, ਕੋਈ ਨਾ। ਕਹਿੰਦੀ ਜਦੋਂ ਮੇਰੀ ਮਾਂ ਮੈਨੂੰ ਐਂ ਬੋਲੀ ਤੇ ਮੈਨੂੰ ਆਪਦੀ ਮਾਂ ਵੀ ਦੁਸ਼ਮਣਾਂ ਵਰਗੀ ਲੱਗਣ ਲੱਗੀ। ਕਹਿੰਦੀ ਮੇਰੀ ਮਾਂ ਨੇ ਮੇਰੀ ਭਰਜਾਈ ਕੋਲ ਗੱਲ ਕੀਤੀ ਵੀ ਕੀ ਕਰੀਏ, ਇਹਦਾ ਤਾਂ ਆਹ ਗੱਲ ਹੋ ਗਈ, ਵੀ ਊਂ ਨਾ ਕੋਈ ਆਪਣੇ ਹਨਾ ਝਾਟੇ ਖੇਹ ਪਵਾ ਦੇ। ਤਾਂ ਉਹਦੀ ਭਰਜਾਈ ਕਹਿੰਦੀ ਵੀ ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਕਰੂੰਗੀ ਦੀਦੀ ਨਾਲ ਗੱਲ।
ਤਾਂ ਕਹਿੰਦੀ ਮੇਰੀ ਭਰਜਾਈ ਉਸ ਤੋਂ ਬਾਅਦ ਰਾਤ ਨੂੰ ਮੇਰੇ ਕੋਲ ਆਉਂਦੀ ਆ ਰੋਟੀ ਲੈ ਕੇ, ਮੈਨੂੰ ਰੋਟੀ ਖਵਾਉਂਦੀ ਆ ਪਹਿਲਾਂ ਤਾਂ, ਤੇ ਫਿਰ ਕਹਿੰਦੀ ਵੀ ਦੇਖ ਰੀਤ, ਤੂੰ ਮੇਰੇ ਤੋਂ ਵੱਡੀ ਆ, ਮੈਂ ਤਾਂ ਛੋਟੀ ਆ ਤੇਰੇ ਤੋਂ, ਪਰ ਦੇਖ ਆਪਣੇ ਪਿਓ ਦਾ ਕਿੰਨਾ ਰੁਤਬਾ ਇਸ ਪਿੰਡ ਦੇ ਵਿੱਚ, ਮੈਂ ਤੈਨੂੰ ਗੱਲੀਂ ਗੱਲੀਂ ਕਹਿੰਦੀ ਹੁੰਦੀ ਸੀ ਨਾ। ਕਹਿੰਦੀ ਮੇਰੀ ਭਰਜਾਈ ਨੇ ਮੈਨੂੰ ਕਿਹਾ ਵੀ ਮੇਰੀ ਨਾ ਇੱਕ ਸਹੇਲੀ ਹੁੰਦੀ ਸੀ, ਵੀ ਮੈਂ ਤਾਂ 12 ਪੜ੍ਹ ਕੇ ਹਟ ਗਈ, ਉਹ ਕਾਲਜ ਦੇ ਵਿੱਚ ਲੱਗੀ ਸੀ, ਉਹਨੇ ਵੀ ਇਸੇ ਤਰ੍ਹਾਂ ਘਰਦਿਆਂ ਤੋਂ ਬਾਹਰੀ ਹੋ ਕੇ ਵਿਆਹ ਕਰਾ ਲਿਆ ਸੀ, ਵੀ ਅੱਜ ਉਹ ਬਹੁਤ ਔਖੀ ਆ, ਵੀ ਭਾਵੇਂ ਘਰਦਿਆਂ ਨੇ ਚਲੋ ਇੱਕ ਵਾਰ ਉਹਦਾ ਵਿਆਹ ਕਰਤਾ, ਰਿਸ਼ਤਾ ਨਹੀਂ ਤੋੜਿਆ ਉਹਦੇ ਨਾਲੋਂ, ਪਰ ਉਹ ਬਹੁਤ ਔਖੀ ਆ। ਵੀ ਇਹੋ ਜਿਹੇ ਫੈਸਲੇ ਆ ਨਾ ਜਿਹੜੇ ਮਾਂ ਪਿਓ ਦੇ ਕੀਤੇ ਹੁੰਦੇ ਆ ਉਹੀ ਸਹੀ ਹੁੰਦੇ ਆ। ਜੇ ਮਾਂ ਪਿਓ ਸਾਡੇ ਵਾਸਤੇ ਰਿਸ਼ਤਾ ਲੱਭਦੇ ਆ, ਕੱਲ੍ਹ ਨੂੰ ਕੋਈ ਔਖ ਸੌਖ ਹੁੰਦੀ ਆ ਤਾਂ ਮਾਂ ਪਿਓ ਨਾਲ ਵੀ ਖੜ੍ਹਦੇ ਆ, ਪਰ ਆਪਦੇ ਲੱਭੇ ਹੋਏ ਰਿਸ਼ਤਿਆਂ ਦੇ ਵਿੱਚੋਂ ਨਾ ਵੀ ਮੁੜ ਕੇ ਜਿਹੜੀਆਂ ਗੱਲਾਂ ਹੁੰਦੀਆਂ ਨੇ ਪਰਿਵਾਰਾਂ ਦੇ ਵਿੱਚ, ਉਹ ਸਾਨੂੰ ਹੈਂਡਲ ਕਰਨੀਆਂ ਔਖੀਆਂ ਹੋ ਜਾਂਦੀਆਂ ਨੇ। ਵੀ ਤੂੰ ਸੋਚ ਲਾ, ਵੀ ਤੂੰ ਠੰਡੇ ਦਿਮਾਗ ਨਾਲ ਬਹਿ ਕੇ ਸੋਚ ਵੀ ਅਸੀਂ ਤੇਰੇ ਦੁਸ਼ਮਣ ਨਹੀਂ ਹੈਗੇ। ਕਹਿੰਦੀ ਫਿਰ ਮੈਨੂੰ ਆਪਦੀ ਭਾਬੀ ਦਾ ਭਾਸ਼ਣ ਵੀ ਬਹੁਤ ਬੁਰਾ ਲੱਗਿਆ। ਮੈਂ ਰੋਟੀ ਵਾਲੀ ਥਾਲੀ ਪਰੇ ਮਾਰੀ ਤੇ ਕਿਹਾ ਵੀ ਜਾ ਭੱਜ ਜਾ, ਮੈਨੂੰ ਨਹੀਂ ਕੋਈ ਚੰਗਾ ਲੱਗਦਾ। ਕਹਿੰਦੀ ਵੀ ਮੈਂ ਦਰਵਾਜ਼ਾ ਬੰਦ ਕੀਤਾ ਕਮਰੇ ਦਾ ਤੇ ਪੈ ਗਈ। ਕਹਿੰਦੀ ਮੇਰੀ ਮਾਂ ਤੇ ਮੇਰੀ ਭਰਜਾਈ ਵੀ ਘੁਸਰ ਮੁਸਰ ਕਰਦੀਆਂ ਬਾਹਰ ਮੈਨੂੰ ਸੁਣਦੀਆਂ ਸੀ, ਪਰ ਕਹਿੰਦੀ ਉਹ ਮੈਨੂੰ ਵਿਆਹ ਵਰਗੀਆਂ ਲੱਗ ਰਹੀਆਂ ਸੀ। ਕਰਦੇ ਕਰਾਉਂਦੇ ਕਹਿੰਦੀ ਚਲੋ ਉਹਨਾਂ ਨੇ ਮੈਨੂੰ ਕਾਲਜ ਜਾਣ ਤੋਂ ਨਾ ਰੋਕਿਆ। ਉਹਨਾਂ ਨੂੰ ਇਹ ਸੀ ਵੀ ਜੇ ਕਾਲਜ ਜਾਣ ਤੋਂ ਰੋਕਿਆ ਤਾਂ ਵੀ ਬੰਦੇ ਪੁੱਛਣਗੇ ਵੀ ਕਿਉਂ ਨਹੀਂ ਜਾਣ ਦਿੰਦੇ, ਤੇ ਉਹਨਾਂ ਨੂੰ ਇਹ ਵੀ ਲੱਗਦਾ ਸੀ ਵੀ ਐਂ ਥੋੜ੍ਹੀ ਨਾ ਕੋਈ ਵੱਡਾ ਕਦਮ ਚੱਕ ਲੂ। ਕਹਿੰਦੀ ਜਦੋਂ ਮੈਂ ਕਾਲਜ ਆਈ ਤਾਂ ਉਸ ਮੁੰਡੇ ਨੂੰ ਮਿਲੀ, ਉਸ ਮੁੰਡੇ ਦਾ ਨਾਮ ਹਰਪ੍ਰੀਤ ਸੀ। ਤੇ ਹਰਪ੍ਰੀਤ ਮੇਰੀ ਹਾਲਤ ਦੇਖ ਕੇ ਕਹਿੰਦਾ, ਰੀਤ ਤੂੰ 2-3 ਦਿਨ ਹੋ ਗਏ ਕਾਲਜ ਨਹੀਂ ਆਈ ਤੇ ਤੂੰ ਆਪਣੀ ਕੀ ਹਾਲਤ ਬਣਾ ਰੱਖੀ ਆ? ਕਹਿੰਦੀ ਮੈਂ ਕਿਹਾ ਵੀ ਹਰਪ੍ਰੀਤ ਗੱਲ ਤਾਂ ਉਹੀ ਹੋ ਗਈ ਵੀ ਮੇਰੀ ਮਾਂ ਤੇ ਭਰਜਾਈ ਤਾਂ ਇੱਕੋ ਪੈਰ 'ਤੇ ਖੜੀਆਂ ਨੇ ਵੀ ਤੇਰਾ ਵਿਆਹ ਨਹੀਂ ਹੋਣਾ ਉੱਥੇ, ਵੀ ਮੇਰਾ ਵਿਆਹ ਤਾਂ ਨਹੀਂ ਕਰਨਗੇ, ਮੇਰੇ ਪਿਓ ਤੇ ਮੇਰੇ ਭਰਾ ਨੇ ਤਾਂ ਜਮੀ ਨਹੀਂ ਮੰਨਣਾ, ਵੀ ਹੁਣ ਆਪਾਂ ਕੀ ਕਰੀਏ। ਉਹ ਕਹਿੰਦਾ ਵੀ ਫਿਰ ਇੱਕੋ ਹੀ ਰਾਹ ਗਾ ਵੀ ਤੂੰ ਮੇਰੇ ਨਾਲ ਭੱਜ ਕੇ ਵਿਆਹ ਕਰਾ ਲਾ। ਉਹ ਕਹਿੰਦੀ ਵੀ ਹਰਪ੍ਰੀਤ ਜੇ ਆਪਾਂ ਭੱਜ ਕੇ ਵਿਆਹ ਕਰਾਵਾਂਗੇ ਤਾਂ ਵੀ ਤੇਰੇ ਘਰਦਿਆਂ ਨੇ ਵੀ ਆਪਾਂ ਨੂੰ ਨਾ ਅਪਣਾਇਆ ਤੇ ਆਪਾਂ ਕੀ ਕਰਾਂਗੇ? ਉਹ ਕਹਿੰਦਾ ਵੀ ਨਹੀਂ, ਮੇਰੇ ਘਰ ਦੇ ਤਾਂ ਮੈਨੂੰ ਬਹੁਤ ਪਿਆਰ ਕਰਦੇ ਆ, ਵੀ ਇੱਕ ਵਾਰੀ ਭੱਜ ਕੇ ਵਿਆਹ ਇਸ ਕਰਕੇ ਕਰਾਉਣਾ ਪਊ ਵੀ ਜੇ ਹੈ ਨਾ ਆਪਾਂ ਐਵੇਂ ਹੀ ਵਿਆਹ ਕਰਾ ਕੇ ਸਾਡੇ ਘਰ ਗਏ ਤਾਂ ਤੇਰੇ ਘਰ ਦੇ ਆਪਾਂ ਨੂੰ ਲੱਭ ਲੈਣਗੇ। ਤਾਂ ਫਿਰ ਰੀਤ ਉਸ ਔਰਤ ਨੂੰ ਅੱਗੇ ਦੱਸਦੀ ਆ ਵੀ ਮੈਂ ਉਹਦੀਆਂ ਗੱਲਾਂ 'ਚ ਆ ਗਈ ਤੇ ਮੈਂ ਉਸੇ ਦਿਨ ਹੀ ਉਹਦੇ ਨਾਲ ਭੱਜਣ ਦੀ ਪਲੈਨਿੰਗ ਕਰ ਲਈ। ਉਹ ਕਹਿੰਦਾ ਵੀ ਫਿਰ ਦੇਖ ਮੈਂ ਤਾਂ ਜੋ ਵੀ ਪੈਸਾ ਹੈਗਾ ਮੇਰਾ, ਮੇਰੇ ਪਿਓ ਦਾ, ਮੇਰਾ ਹੀ ਆ ਸਾਰਾ ਕੁਛ, ਵੀ ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਤਾਂ ਤੂੰ ਘਰੋਂ ਕੁਛ ਪੈਸੇ ਲੈ ਕੇ ਆਈਂ। ਕਹਿੰਦੀ ਮੈਂ ਆਖਿਆ ਵੀ ਸਾਡੇ ਮੇਰੀ ਭਰਜਾਈ ਦਾ ਬਥੇਰਾ ਸੋਨਾ ਗਾ ਅਤੇ ਮੇਰੀ ਮਾਂ ਦਾ ਵੀ ਸੋਨਾ ਮੈਨੂੰ ਪਤਾ ਕਿੱਥੇ ਆ, ਅਤੇ ਮੇਰੇ ਵਾਸਤੇ ਵੀ ਹੈ ਨਾ ਜਿਹੜਾ ਵਿਆਹ 'ਚ ਸੈੱਟ ਪਾਉਣਾ ਉਹ ਵੀ ਕਰਾਇਆ ਹੋਇਆ ਪਿਆ, ਅਤੇ ਪੈਸੇ ਵੀ ਮੈਨੂੰ ਪਤਾ ਸਾਡੇ ਕਿੱਥੇ ਪਏ ਹੁੰਦੇ ਆ, ਵੀ ਤੂੰ ਫਿਕਰ ਨਾ ਕਰ, ਪਰ ਤੂੰ ਮੇਰੇ ਨਾਲ ਵਾਅਦਾ ਕਰ ਵੀ ਤੂੰ ਜ਼ਿੰਦਗੀ ਭਰ ਮੇਰੇ ਨਾਲ ਸਾਥ ਨਿਭਾਏਂਗਾ, ਮੈਨੂੰ ਤੇਰਾ ਪਿਆਰ ਚਾਹੀਦਾ, ਮੈਂ ਤੈਨੂੰ ਪਿਆਰ ਹੀ ਇੰਨਾ ਕਰਦੀ ਹਾਂ ਵੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਚੱਲ ਘਰ ਦੇ ਇੱਕ ਵਾਰੀ ਗੁੱਸੇ ਹੋਣਗੇ, ਆਪੇ ਹੌਲੀ ਹੌਲੀ ਮੰਨ ਜਾਣਗੇ, ਪਰ ਤੇਰੇ ਬਿਨਾਂ ਨਹੀਂ ਮੈਂ ਰਹਿ ਸਕਦੀ।
ਤਾਂ ਹਰਪ੍ਰੀਤ ਰੀਤ ਨੂੰ ਕਹਿੰਦਾ ਕਿ ਠੀਕ ਆ। ਤਾਂ ਫਿਰ ਉਸ ਦਿਨ ਰੀਤ ਘਰ ਆਉਂਦੀ ਆ, ਖੁਸ਼ ਹੁੰਦੀ ਆ ਥੋੜ੍ਹੀ ਜਿਹੀ ਉਹ, ਤੇ ਉਹਦੀ ਮਾਂ ਤੇ ਭਰਜਾਈ ਨੂੰ ਵੀ ਇਹ ਲੱਗਦਾ ਵੀ ਖੁਸ਼ ਆ ਅੱਜ ਵੀ, ਚੱਲ ਸਹੇਲੀਆਂ ਨਾਲ ਗੱਲ-ਗੁੱਲ ਕਰਕੇ ਮਨ ਠੀਕ ਹੋ ਗਿਆ ਹੋਊਗਾ। ਤੇ ਉਹਦੀ ਮਾਂ ਉਹਨੂੰ ਕਹਿੰਦੀ ਵੀ ਪੁੱਤ ਤੂੰ ਇਸੇ ਤਰ੍ਹਾਂ ਹੀ ਕਾਲਜ ਆਇਆ ਕਰ ਤੇ ਖੁਸ਼ ਰਿਹਾ ਕਰ, ਜਿਹੜੀਆਂ ਜੋ ਗੱਲਾਂ ਹੋਈਆਂ ਉਹਨਾਂ ਨੂੰ ਭੁੱਲ ਜਾ, ਤੇਰੇ ਵਾਸਤੇ ਵਧੀਆ ਘਰ ਦਾ ਮੁੰਡਾ ਵੇਖਾਂਗੇ। ਤੇ ਰੀਤ ਕਹਿੰਦੀ ਮੇਰੇ ਮਨ ਦੇ ਵਿੱਚ ਤਾਂ ਕੁਛ ਹੋਰ ਹੀ ਚੱਲ ਰਿਹਾ ਸੀ। ਚਲੋ ਕਹਿੰਦੀ ਵੀ ਮੈਂ ਨਾ ਇਸੇ ਤਰ੍ਹਾਂ ਇੱਕ ਹਫ਼ਤਾ ਵਧੀਆ ਖੁਸ਼ ਰਹਿਣੀ ਆ ਤੇ ਆਪਣੀ ਮਾਂ ਤੇ ਭਰਜਾਈ ਨੂੰ ਵਿਸ਼ਵਾਸ 'ਚ ਲੈ ਲੈਂਦੀ ਆ। ਕਹਿੰਦੀ ਮੈਨੂੰ ਇਹ ਹੁੰਦਾ ਵੀ ਹਜੇ ਕਿਹੜਾ ਕੋਈ ਕਾਹਲੀ ਆ, ਚੱਲ ਵੀ ਵਿਆਹ ਤਾਂ ਕੋਰਟ ਮੈਰਿਜ ਹੀ ਕਰਾਉਣੀ ਆ। ਤੇ ਮੈਂ ਹਰਪ੍ਰੀਤ ਨੂੰ ਇਹ ਕਹਿਤਾ ਸੀ ਵੀ ਮੈਂ ਨਾ ਮੌਕਾ ਜਿਹਾ ਵੇਖ ਕੇ ਇੱਕ ਦਿਨ ਤੈਨੂੰ ਦੱਸੂੰਗੀ ਵੀ ਆਪਾਂ ਕਦੋਂ ਜਾਣਾ, ਵੀ ਹਜੇ ਤਾਂ ਮੈਂ ਘਰਦਿਆਂ ਦਾ ਵਿਸ਼ਵਾਸ ਜਿੱਤ ਰਹੀ ਹਾਂ। ਉਹਨੂੰ ਵੀ ਕੋਈ ਕਾਹਲੀ ਨਹੀਂ ਸੀ। ਚਲੋ ਕਹਿੰਦੀ ਅਸੀਂ ਦੋਨਾਂ ਨੇ ਪਲੈਨਿੰਗ ਕੀਤੀ ਤੇ ਕਹਿੰਦੀ ਹੌਲੀ ਹੌਲੀ ਮੈਂ ਆਪਦੀ ਭਰਜਾਈ ਦਾ ਆਪਦਾ ਸਾਰਾ ਸੋਨਾ ਹੱਥ ਥੱਲੇ ਕਰ ਲਿਆ। ਇੱਕ ਦਿਨ ਕਹਿੰਦੀ ਮੇਰੀ ਮਾਂ ਮੈਨੂੰ ਦੱਸਦੀ ਆ ਵੀ ਅੱਜ ਤੂੰ ਕਾਲਜ ਨਾ ਜਾ, ਤੇਰੀ ਭਰਜਾਈ ਨੇ ਤੇ ਤੇਰੇ ਭਰਾ ਨੇ ਪੇਕੇ ਜਾਣਾ ਇਹਦੇ ਮਿਲਣ, ਵੀ ਘਰੇ ਕੰਮ ਕੌਣ ਕਰੂਗਾ। ਤੇ ਕਹਿੰਦੀ ਮੈਂ ਕਿਹਾ ਠੀਕ ਆ। ਕਹਿੰਦੀ ਮੈਂ ਉਸੇ ਦਿਨ ਹਰਪ੍ਰੀਤ ਨੂੰ ਫੋਨ ਕੀਤਾ ਵੀ ਅੱਜ ਮੇਰਾ ਭਰਾ ਤੇ ਭਰਜਾਈ ਘਰੇ ਨਹੀਂ ਹੋਣੇ ਰਾਤ ਨੂੰ, ਵੀ ਮੇਰੇ ਮਾਂ ਪਿਓ ਹੋਣਗੇ ਇਕੱਲੇ, ਤੇ ਵੀ ਅੱਜ ਆਪਣੇ ਕੋਲੇ ਮੌਕਾ ਭੱਜਣ ਦਾ, ਵੀ ਊਂ ਤਾਂ ਮੇਰੀ ਭਰਜਾਈ ਦਾ ਹੈ ਨਾ ਜਿਹੜਾ ਕਮਰਾ ਗਾ ਉਹਦੇ 'ਚ ਹੀ ਸਾਰਾ ਸੋਨਾ ਸੂਨਾ ਸਾਡਾ ਪਿਆ, ਵੀ ਮੈਨੂੰ ਚੱਕਣਾ ਔਖਾ ਹੋ ਜੂ, ਵੀ ਜਾਣਾ ਤਾਂ ਆਪਾਂ ਨੂੰ ਰਾਤ ਨੂੰ ਹੀ ਪਊਗਾ। ਚਲੋ ਕੀ ਕਰਦੀ ਆ ਉਹ ਟਾਈਮ ਦੇ ਨਾਲ ਹੀ ਕੰਮ ਨਿਬੇੜ ਕੇ ਆਪਣੇ 2-3 ਸੂਟ ਪਾ ਲੈਂਦੀ ਆ ਬੈਗ 'ਚ, ਤੇ ਸਾਰਾ ਘਰ ਦੇ ਵਿੱਚ ਜਿੰਨਾ ਕੁ ਕੈਸ਼ ਹੁੰਦਾ ਤੇ ਸੋਨਾ ਹੁੰਦਾ ਬੈਗ 'ਚ ਪਾ ਕੇ ਰੱਖ ਲੈਂਦੀ ਆ। ਉਹਦੀ ਮਾਂ ਹੁਣ ਗਠੀਏ ਦੀ ਦਵਾਈ ਲੈਂਦੀ ਹੁੰਦੀ ਆ, ਦਵਾਈ ਲੈ ਕੇ ਉਹ ਟਾਈਮ ਨਾਲ ਪੈ ਜਾਂਦੀ ਆ ਰੋਟੀ ਖਾ ਕੇ। ਤੇ ਉਹਦਾ ਪਿਓ ਆ ਜਿਹੜਾ ਉਹ ਪੈਗ ਲਾਉਂਦਾ ਹੁੰਦਾ ਰੋਜ਼ ਰਾਤ ਨੂੰ 2-3 ਪੈਗ ਲਾ ਕੇ, ਚਲ ਉਹ ਵੀ ਰੋਟੀ ਖਾ ਕੇ ਸੌਂ ਜਾਂਦਾ, ਦੋਨੋਂ ਜਾਣੇ ਸੌਂ ਜਾਂਦੇ ਆ। ਤੇ ਇਹ ਆਪਦੇ ਭਰਾ ਭਰਜਾਈ ਦੇ ਕਮਰੇ 'ਚ ਪਈ ਹੁੰਦੀ ਆ। ਰਾਤ ਨੂੰ ਕਹਿੰਦੀ ਮੈਂ ਉੱਠਦੀ ਆ ਤੇ ਜਿਹੜਾ ਮੇਰੇ ਮੰਮੀ ਡੈਡੀ ਵਾਲਾ ਕਮਰਾ ਹੁੰਦਾ ਉਹਨੂੰ ਦੇਖਦੀ ਆ, ਕਮਰਾ ਬੰਦ ਹੁੰਦਾ ਤੇ ਉਹ ਘਰਾੜੇ ਉਹਨਾਂ ਦੇ ਮੈਨੂੰ ਸੁਣ ਰਹੇ ਹੁੰਦੇ ਆ। ਚੁੱਪ ਚਪੀਤੇ ਕਹਿੰਦੀ ਮੈਂ ਉਹ ਬੈਗ ਚੱਕਦੀ ਆ, ਦਰਵਾਜ਼ਾ ਖੋਲ੍ਹਦੀ ਆ, ਹਰਪ੍ਰੀਤ ਨੂੰ ਮੇਰਾ ਫੋਨ ਕੀਤਾ ਹੋਇਆ ਸੀ ਤੇ ਕਹਿੰਦੀ ਮੈਂ ਉਹਦੇ ਨਾਲ ਚਲੀ ਜਾਂਦੀ ਆ। ਉਸ ਤੋਂ ਬਾਅਦ ਕਹਿੰਦੀ ਮੈਂ ਪਿੱਛੇ ਮੁੜ ਕੇ ਨਹੀਂ ਵੇਖਿਆ ਵੀ ਮੇਰੇ ਘਰ ਦੇ ਵਿੱਚ ਕੀ ਹੋਇਆ। ਚਲੋ ਕਹਿੰਦੀ ਮੈਂ ਤੇ ਹਰਪ੍ਰੀਤ ਚੰਡੀਗੜ੍ਹ ਚਲੇ ਜਾਂਦੇ ਹਾਂ। ਚੰਡੀਗੜ੍ਹ ਜਾ ਕੇ ਅਸੀਂ ਕੋਰਟ ਮੈਰਿਜ ਕਰਾ ਲੈਂਦੇ ਹਾਂ ਤੇ ਉੱਥੇ ਹੀ ਅਸੀਂ ਹਾਈ ਕੋਰਟ ਦੇ ਵਿੱਚ ਅਰਜ਼ੀ ਵੀ ਲਾ ਦਿੰਦੇ ਹਾਂ, ਸਾਨੂੰ ਚਲੋ ਸਿਕਿਉਰਿਟੀ ਵੀ ਮਿਲ ਜਾਂਦੀ ਹੈ ਤੇ ਉੱਥੇ ਹੀ ਅਸੀਂ ਇੱਕ ਫਲੈਟ ਜਿਹੜਾ ਕਿਰਾਏ 'ਤੇ ਲੈ ਲੈਂਦੇ ਹਾਂ। ਹੌਲੀ ਹੌਲੀ ਕਹਿੰਦੀ ਸਾਡੇ ਕੋਲੇ ਉਹ ਪੈਸਾ ਜਿਹੜਾ ਖਤਮ ਹੋ ਗਿਆ ਸੀ, ਪਰ ਕਹਿੰਦੀ ਮੈਂ ਸੋਨਾ ਨਹੀਂ ਵੇਚਿਆ ਸੀ। ਮੈਂ ਉਹਨੂੰ ਇਹ ਕਹਿੰਦੀ ਹੁੰਦੀ ਸੀਗੀ ਹਰਪ੍ਰੀਤ ਨੂੰ ਵੀ ਸੋਨਾ ਮੈਂ ਵੇਚਣ ਵਾਸਤੇ ਨਹੀਂ ਲਿਆਈ, ਕੱਲ੍ਹ ਨੂੰ ਆਪਣੇ 'ਤੇ ਕੋਈ ਮਾੜਾ ਟਾਈਮ ਆ ਗਿਆ ਫਿਰ ਦੇਖੀ ਜਾਊ, ਵੀ ਤੂੰ ਕਹਿੰਦਾ ਹੁੰਦਾ ਸੀ ਮੇਰੇ ਘਰ ਦੇ ਤਾਂ ਅਪਣਾ ਲੈਣਗੇ, ਵੀ ਤੂੰ ਐਂ ਕਰ ਹੁਣ ਤੂੰ ਆਪਦੇ ਘਰਦਿਆਂ ਨਾਲ ਗੱਲ ਕਰ। ਕਹਿੰਦੀ ਮੈਨੂੰ ਨਹੀਂ ਪਤਾ ਮੇਰੇ ਘਰਦਿਆਂ ਨੇ ਮੈਨੂੰ ਲੱਭਿਆ ਜਾਂ ਨਹੀਂ ਲੱਭਿਆ, ਪਰ ਮੈਂ ਆਪਦੇ ਘਰਦਿਆਂ ਦੇ ਕਦੇ ਨਹੀਂ ਹੱਥੀਂ ਲੱਗੀ।
ਚੱਲ ਕਹਿੰਦੀ ਉਹਨਾਂ ਦੇ ਪਿੰਡ ਦਾ, ਹਰਪ੍ਰੀਤ ਦੇ ਪਿੰਡ ਦਾ ਤੇ ਮੇਰੇ ਪਿੰਡ ਦਾ 40-45 ਕਿਲੋਮੀਟਰ ਦਾ ਫਾਸਲਾ ਸੀ। ਸ਼ਹਿਰ ਤੋਂ ਜੇ ਇੱਧਰਲੇ ਪਾਸੇ ਸਾਡਾ ਪਿੰਡ ਸੀ ਤਾਂ ਸ਼ਹਿਰ ਤੋਂ ਅਗਲੇ ਪਾਸੇ ਉਹਨਾਂ ਦਾ ਪਿੰਡ ਸੀ। ਕਹਿੰਦੀ ਚਲੋ ਹੌਲੀ ਹੌਲੀ ਹਰਪ੍ਰੀਤ ਮੈਨੂੰ ਆਪਣੇ ਘਰ ਲੈ ਆਇਆ। 6-7 ਮਹੀਨੇ ਬੀਤ ਜਾਂਦੇ ਆ ਤੇ ਮੇਰੇ ਘਰ ਦੇ ਵੀ ਸ਼ਾਇਦ ਲੱਭਿਆ ਹੋਵੇ ਨਾ ਲੱਭਿਆ ਹੋਵੇ, ਕਹਿੰਦੀ ਉਹਨਾਂ ਲਈ ਤਾਂ ਸ਼ਾਇਦ ਮੈਂ ਜਿਉਂਦੀ ਮਰ ਗਈ ਸੀ। ਤੇ ਮੈਂ ਕਹਿੰਦੀ ਹਰਪ੍ਰੀਤ ਦੇ ਘਰੇ ਆ ਕੇ ਰਹਿਣੀ ਆ। ਕਹਿੰਦੀ ਅਸੀਂ ਘਰ ਦੇ ਵਿੱਚ ਆਉਣੇ ਆ ਤੇ ਮੇਰੀ ਸੱਸ ਸਹੁਰਾ ਮੈਨੂੰ ਬੜਾ ਪਿਆਰ ਕਰਦੇ ਆ। ਉਹ ਕਹਿੰਦੇ ਵੀ ਚੱਲ ਕੋਈ ਨਾ ਧੀਏ, ਵੀ ਜਦੋਂ ਹਨਾ ਤੁਸੀਂ ਇੱਕ ਦੂਜੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਸੀਗੀਆਂ ਤੇ ਕੋਈ ਗੱਲ ਨਹੀਂ, ਤੇਰੇ ਮਾਂ ਪਿਓ ਦਾ ਗੁੱਸਾ ਕਿੰਨਾ ਕੁ ਚਿਰ ਰਹੂਗਾ, ਹੌਲੀ ਹੌਲੀ ਤੇਰੇ ਨਾਲ ਵਰਤਣ ਲੱਗ ਜਾਣਗੇ ਜਦੋਂ ਜਵਾਕ ਹੋ ਗਿਆ, ਤੇ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ। ਕਹਿੰਦੀ ਚੱਲ ਮੈਂ ਆਪਣੇ ਸਹੁਰੇ ਘਰ ਰਹਿਣੀ ਆ। ਸ਼ੁਰੂ ਦੇ 6 ਮਹੀਨੇ ਤਾਂ ਸਭ ਕੁਝ ਠੀਕ ਰਹਿੰਦਾ। ਕਹਿੰਦੀ ਚਲੋ ਜਦੋਂ ਅਸੀਂ ਘਰ ਆਉਣੇ ਆ ਤਾਂ ਮੈਂ ਗਰਭਵਤੀ ਹੋ ਜਾਂਦੀ ਆ, ਬੱਚਾ ਹੋਣ ਵਾਲਾ ਹੁੰਦਾ। ਤਾਂ ਕਹਿੰਦੀ ਜਦੋਂ ਮੇਰੇ ਬੱਚਾ ਹੋਣ ਵਾਲਾ ਹੁੰਦਾ ਤੇ ਮੈਥੋਂ ਇੰਨਾ ਕੰਮ ਨਹੀਂ ਹੁੰਦਾ। ਕੰਮ ਤਾਂ ਕਹਿੰਦੀ ਪਹਿਲਾਂ ਮੈਂ ਪੇਕੇ ਘਰ ਨਹੀਂ ਕਰਿਆ ਸੀ। ਸ਼ੁਰੂ 'ਚ ਤਾਂ ਮੇਰੀ ਸੱਸ ਨੇ ਮੈਨੂੰ ਕਦੇ ਕਿਹਾ ਵੀ ਨਹੀਂ ਸੀ ਵੀ ਕੰਮ ਕਰ। ਜਦੋਂ ਆਂਢਣਾ ਗੁਆਂਢਣਾ ਨੇ ਆਉਣਾ ਤੇ ਮੇਰੀ ਸੱਸ ਨੂੰ ਕਹਿਣਾ ਵੀ ਤੂੰ ਤਾਂ ਨੂੰਹ ਨੂੰ ਸਾਰਾ ਦਿਨ ਮੰਜੇ ਤੇ ਬਿਠਾ ਕੇ ਪੂਜਦੀ ਆ, ਵੀ ਇੱਕ ਤਾਂ ਇਹ ਆਈ ਭੱਜ ਕੇ ਆ, ਵੀ ਫਿਰ ਇੱਥੇ ਕਿਹੜਾ ਇਹ ਰਹਿਣੀ ਆ, ਵੀ ਤੂੰ ਇਹਨੂੰ ਕੰਮ ਲਾਇਆ ਕਰ, ਖਿੱਚ ਕੇ ਰੱਖਿਆ ਕਰ, ਇਹੋ ਜਿਹੀਆਂ ਤਾਂ ਚੰਡ ਕੇ ਰੱਖਣੀਆਂ ਪੈਂਦੀਆਂ ਨੇ, ਸਾਰੀ ਉਮਰ ਤੇਰੇ ਸਿਰ ਤੇ ਬੈਠੂ ਇਹ। ਕਹਿੰਦੀ ਵੀ ਮੈਂ ਬਹੁਤ ਵਾਰ ਗੁਆਂਢਣਾਂ ਇਹੋ ਜਿਹੀਆਂ ਗੱਲਾਂ ਕਰਦੀਆਂ ਸੁਣੀਆਂ ਸੀ ਤੇ ਮੇਰੀ ਸੱਸ ਦਾ ਕਹਿੰਦੀ ਰੁੱਖ ਬਦਲ ਗਿਆ ਸੀ ਮੇਰੇ ਪ੍ਰਤੀ। ਮੇਰੇ ਘਰ ਵਾਲੇ ਕੋਲ ਮੇਰੀਆਂ ਸ਼ਿਕਾਇਤਾਂ ਲਾਉਂਦੀ, ਕਹਿੰਦੀ ਵੀ ਇਹ ਕੰਮ ਨਹੀਂ ਕਰਦੀ। ਹੌਲੀ ਹੌਲੀ ਕਹਿੰਦੀ ਹਰਪ੍ਰੀਤ ਦਾ ਵੀ ਮੇਰੇ ਤੋਂ ਮਨ ਭਰਨਾ ਸ਼ੁਰੂ ਹੋ ਗਿਆ। ਉਹ ਕਾਲਜ ਜਾਂਦਾ ਤੇ ਆ ਜਾਂਦਾ, ਦਾਰੂ ਦੂਰੂ ਵੀ ਪੀਣ ਲੱਗ ਗਿਆ ਸੀ। ਮੈਂ ਕਹਿੰਦੀ ਘਰ ਦੇ ਵਿੱਚ ਮੇਰੀ ਹਾਲਤ ਇਹੋ ਜਿਹੀ ਸੀ ਵੀ ਮੈਨੂੰ ਕੋਈ ਪੁੱਛਦਾ ਨਹੀਂ ਸੀ। ਜੇ ਮੈਂ ਕੋਈ ਚੀਜ਼ ਮੰਗਦੀ ਤਾਂ ਹਰਪ੍ਰੀਤ ਕਹਿੰਦਾ ਵੀ ਇਹ ਮੇਰਾ ਘਰ ਆ, ਤੈਨੂੰ ਪਤਾ ਸੀ ਨਾ ਮੈਨੂੰ 5 ਕਿੱਲੇ ਜ਼ਮੀਨ ਦੇ ਆਉਂਦੇ ਆ, ਇਹ ਕਿਹੜਾ ਤੇਰੇ ਪਿਓ ਦਾ ਘਰ ਆ ਵੀ ਤੈਨੂੰ ਮੂੰਹੋਂ ਮੰਗੀ ਹਰੇਕ ਚੀਜ਼ ਮਿਲੂ। ਕਹਿੰਦੀ ਮੇਰੀ ਸੱਸ ਨੇ ਤੇ ਮੇਰੇ ਘਰ ਵਾਲੇ ਨੇ ਮੈਨੂੰ ਸੋਨਾ ਵੇਚਣ ਲਈ ਬੜਾ ਦਬਾਅ ਪਾਇਆ। ਕਹਿੰਦੀ ਮੈਂ ਨਾ ਸੋਨਾ ਨਾ ਵੇਚਿਆ, ਪਰ ਇੱਕ ਦਿਨ ਕਹਿੰਦੀ ਮੇਰੇ ਘਰ ਵਾਲੇ ਨੇ ਦਾਰੂ ਪੀਤੀ ਸੀ ਤੇ ਮੇਰੀ ਸੱਸ ਕਹਿੰਦੀ ਵੀ ਇੱਕ ਤਾਂ ਇਹ ਕੰਮ ਨਹੀਂ ਕਰਦੀ, ਉੱਤੋਂ ਇੰਨਾ ਸੋਨਾ ਜਿਹੜਾ ਵੀ ਘਰ ਦੇ ਹਾਲਾਤ ਤਾਂ ਕੀ ਹੋਏ ਪਏ ਆ, ਤੂੰ ਸਾਡਾ ਨੱਕ ਵਢਾ ਕੇ ਇਹਦੇ ਨਾਲ ਵਿਆਹ ਕਰਾਇਆ ਤੇ ਇਹਨੂੰ ਕਹਿ ਸੋਨਾ ਦੇਊਗੀ, ਵੀ ਜਿਹੜੀ ਇੰਨੀ ਲਿਮਟ ਆ ਉਹਦਾ ਵਿਆਜ ਜਿਹੜਾ ਇੰਨਾ ਹਨਾ ਹੁੰਦਾ, ਵਿਆਜ ਦੇ ਵਿੱਚ ਹੀ ਆਪਾਂ ਤਾਂ ਸਾਰੀ ਕਮਾਈ ਚਲੀ ਜਾਂਦੀ ਹੈ ਫਸਲ ਦੀ ਹੈ ਜਿਹੜੀ, ਤੇ ਉਹ ਲਿਮਟ ਤਾਰਨੀ ਆ। ਕਹਿੰਦੀ ਮੇਰੇ ਸਹੁਰਿਆਂ ਨੇ 20 ਲੱਖ ਦੀ ਲਿਮਟ ਕਰਾਈ ਹੋਈ ਸੀ ਜਦੋਂ ਉਹਨਾਂ ਨੇ ਘਰ ਪਾਇਆ ਸੀ। ਕਹਿੰਦੀ ਮੈਥੋਂ ਨਾ ਜ਼ਬਰਦਸਤੀ ਮੇਰੇ ਘਰ ਵਾਲਾ ਸੋਨਾ ਖੋਹ ਕੇ ਲੈ ਜਾਂਦਾ ਤੇ ਉਹ ਸੋਨਾ ਵੇਚ ਦਿੰਦੇ ਆ। ਸੋਨਾ ਵੇਚ ਕੇ ਕਹਿੰਦੀ ਆਪਣੀ ਲਿਮਟ ਦੇ ਜਿਹੜੇ ਪੈਸੇ ਹੁੰਦੇ ਆ, ਕਰਜ਼ਾ ਹੁੰਦਾ, ਉਹ ਤਾਰ ਦਿੰਦੇ ਆ। ਤੇ ਕਹਿੰਦੀ ਹੁਣ ਮੇਰੇ ਘਰ ਵਾਲੇ ਦਾ ਰਵੱਈਆ ਮੇਰੇ ਪ੍ਰਤੀ ਬਿਲਕੁਲ ਹੀ ਬਦਲ ਜਾਂਦਾ। ਉਹ ਰੋਜ਼ ਦਾਰੂ ਪੀ ਕੇ ਆਉਂਦਾ, ਮੇਰੀ ਕੋਈ ਬਾਤ ਨਹੀਂ ਪੁੱਛਦਾ, ਮੈਨੂੰ ਕੁੱਟਦਾ ਮਾਰਦਾ ਵੀ। ਕਹਿੰਦੀ ਕੱਲ੍ਹ ਰਾਤ ਉਹਨੇ ਮੈਨੂੰ ਇੰਨਾ ਜ਼ਿਆਦਾ ਕੁੱਟਿਆ ਵੀ ਉਹਨੇ ਇਹ ਵੀ ਨਹੀਂ ਦੇਖਿਆ ਮੈਨੂੰ 8ਵਾਂ ਮਹੀਨਾ ਲੱਗਿਆ, ਤੇ ਮੇਰੇ ਵਾਲ ਫੜ ਕੇ ਮੈਨੂੰ ਧੱਕਾ ਦੇਤਾ ਤੇ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਨਹੀਂ ਰੱਖ ਸਕਦਾ, ਵੀ ਤੂੰ ਇਸ ਘਰੋਂ ਚਲੀ ਜਾ। ਕਹਿੰਦੀ ਗੁੱਸੇ ਦੇ ਵਿੱਚ ਮੈਂ ਘਰੋਂ ਬਾਹਰ ਨਿਕਲੀ। ਕਹਿੰਦੀ ਮੇਰੇ ਸੱਸ ਜਾਂ ਸਹੁਰੇ ਨੇ ਕਿਸੇ ਨੇ ਵੀ ਮੈਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਕਹਿੰਦੀ ਮੈਂ ਫੈਸਲਾ ਕਰ ਚੁੱਕੀ ਸੀ ਵੀ ਮੈਂ ਗਲਤ ਕੀਤਾ ਤੇ ਮੈਂ ਹੋਰ ਇੱਥੇ ਜ਼ੁਲਮ ਨਹੀਂ ਸਹੂੰਗੀ, ਵੀ ਇਹਨਾਂ ਨੇ ਤਾਂ ਇਸ ਤਰ੍ਹਾਂ ਮੈਨੂੰ ਮਾਰ ਦੇਣਾ ਗਾ।
ਵੀ ਮੈਂ ਫੈਸਲਾ ਗਲਤ ਕੀਤਾ ਤੇ ਮੇਰੇ ਨਾਲ ਹੋਣਾ ਵੀ ਗਲਤ ਸੀ, ਪਰ ਕਹਿੰਦੀ ਉਸ ਨਰਕ ਚੋਂ ਭੱਜਣਾ ਹੀ ਮੈਨੂੰ ਪੈਣਾ ਸੀ। ਤੇ ਕਹਿੰਦੀ ਉਹ ਮੇਰੇ ਪਿੱਛੇ ਆਏ ਨਹੀਂ ਤੇ ਮੈਂ ਮੁੜ ਕੇ ਗਈ ਨਹੀਂ। ਸਾਰੀ ਰਾਤ ਕਹਿੰਦੀ ਮੈਂ ਉੱਥੇ ਹੀ ਪਿੰਡ ਦੇ ਕਿਸੇ ਬੱਸ ਸਟੈਂਡ ਦੇ ਵਿੱਚ ਲੁੱਕ ਕੇ ਰਾਤ ਕੱਢੀ ਤੇ ਹੁਣ ਕਹਿੰਦੀ ਮੈਂ ਬੱਸ ਤਾਂ ਚੜ੍ਹ ਗਈ, ਪਰ ਨਾ ਤਾਂ ਮੇਰੇ ਪੇਕੇ ਆ ਤੇ ਨਾ ਸਹੁਰੇ ਆ, ਮੈਨੂੰ ਨਹੀਂ ਸਮਝ ਆਉਂਦੀ ਵੀ ਮੈਂ ਕਿੱਥੇ ਜਾਵਾਂ, ਇੱਕ ਮੇਰੀ ਹਾਲਤ ਇਹ ਆ। ਤਾਂ ਫਿਰ ਬੱਸ ਦੇ ਵਿੱਚ ਬੈਠੀਆਂ ਔਰਤਾਂ ਰੀਤ ਬਾਰੇ ਗੱਲਾਂ ਕਰਦੀਆਂ ਵੀ ਫਿਰ ਹੁਣ ਰੋ ਕੇ ਕੀ ਬਣਦਾ, ਵੀ ਇਹਨੇ ਤਾਂ ਆਪਦੇ ਹੱਥੀਂ ਆਪਣਾ ਘਰ ਪੱਟਿਆ ਹੋਇਆ, ਆਪਦੇ ਪੈਰੀਂ ਕੁਹਾੜਾ ਮਾਰਿਆ ਹੋਇਆ। ਫਿਰ ਉਸ ਕੁੜੀ ਨੂੰ ਦੋ ਤਿੰਨ ਔਰਤਾਂ ਇਹ ਕਹਿੰਦੀਆਂ ਨੇ ਵੀ ਦੇਖ ਧੀਏ, ਕੀਤਾ ਤਾਂ ਤੂੰ ਗਲਤ ਆ, ਪਰ ਤੇਰੀ ਹਾਲਤ ਦੇਖ ਕੇ ਤਰਸ ਆਉਂਦਾ। ਦੇਖ ਗੱਲ ਸਹੀ ਵੀ ਆ, ਜਿਹੜੇ ਮਾਂ ਪਿਓ ਨੇ ਤੈਨੂੰ ਚਾਵਾਂ ਲਾਡਾਂ ਨਾਲ ਪਾਲਿਆ, ਤੇਰਾ ਇੰਨਾ ਕੀਤਾ, ਤੂੰ ਉਹਨਾਂ ਨੂੰ ਧੋਖਾ ਦੇ ਕੇ ਜਦੋਂ ਤੂੰ ਕਿਸੇ ਬਗਾਨੇ ਪੁੱਤ ਦੇ ਮਗਰ ਲੱਗ ਕੇ ਗਈ ਤੇ ਉਹ ਬਗਾਨਾ ਪੁੱਤ ਵੀ ਤੇਰਾ ਨਾ ਰਿਹਾ, ਵੀ ਹੁਣ ਤਾਂ ਫਿਰ ਹਨਾ ਤੇਰਾ ਕੋਈ ਵੀ ਨਹੀਂ, ਵੀ ਤੇਰੇ ਮਾਂ ਪਿਓ ਨੇ ਤੈਨੂੰ ਸ਼ਾਇਦ ਮੂੰਹ ਨਹੀਂ ਲਾਉਣਾ, ਕਿਉਂਕਿ ਜਦੋਂ ਤੇਰਾ ਪਿਓ ਇੰਨਾ ਕਹਿੰਦਾ ਕਹਾਉਂਦਾ ਸੀ, ਪਰ ਤੂੰ ਐਂ ਵੀ ਕਿੱਥੇ ਕਿੱਥੇ ਰੁਲਦੀ ਫਿਰੇਂਗੀ। ਫਿਰ ਬੱਸ ਦੇ ਵਿੱਚ ਇੱਕ ਸਿਆਣਾ ਬਜ਼ੁਰਗ ਹੁੰਦਾ ਤੇ ਉਹ ਕਹਿੰਦਾ, ਭਾਈ ਬੀਬੀਓ, ਇਹਨੂੰ ਕਹੋ ਵੀ ਕਿਸੇ ਆਸ਼ਰਮ ਦੇ ਵਿੱਚ ਚਲੀ ਜਾਵੇ, ਇਸ ਹਾਲਤ ਦੇ ਵਿੱਚ ਲੋਕਾਂ ਨੇ ਇਹਦੇ ਨਾਲ ਹੋਰ ਵੀ ਮਾੜੀ ਕਰਨੀ ਆ, ਤਰ੍ਹਾਂ ਤਰ੍ਹਾਂ ਦੇ ਲੋਕ ਨੇ ਦੁਨੀਆ ਤੇ। ਸਾਰੀ ਬੱਸ ਦੇ ਵਿੱਚ ਫਿਰ ਰੀਤ ਦੀ ਚਰਚਾ ਚੱਲਦੀ ਆ ਤੇ ਕੋਈ ਲੋਕ ਉਹਨੂੰ ਮਾੜਾ ਕਹਿੰਦੇ ਆ, ਕੋਈ ਕਹਿੰਦੇ ਆ ਵੀ ਕੁੜੀਆਂ ਗਲਤ ਕਰ ਦਿੰਦੀਆਂ। ਤਾਂ ਫਿਰ ਬੱਸ ਦੇ ਵਿੱਚ ਜਿੰਨੀਆਂ ਵੀ ਕੁਆਰੀਆਂ ਕੁੜੀਆਂ ਹੁੰਦੀਆਂ, ਉਹ ਰੀਤ ਦੀ ਹਾਲਤ ਦੇਖ ਕੇ ਆਪਣੇ ਮਨ ਦੇ ਅੰਦਰ ਇਹ ਸਹੁੰ ਖਾਂਦੀਆਂ ਨੇ ਵੀ ਅਸੀਂ ਇਹਦੇ ਵਾਲਾ ਕੰਮ ਨਹੀਂ ਕਰਦੀਆਂ, ਕਿਉਂਕਿ ਜਦੋਂ ਕੋਈ ਕਿਸੇ ਨਾਲ ਘਟਨਾ ਵਾਪਰਦੀ ਆ, ਕੁਛ ਵਾਪਰਦਾ, ਤਾਂ ਉਹ ਤੋਂ ਬਹੁਤ ਜਣਿਆਂ ਨੂੰ ਸਿੱਖਿਆ ਵੀ ਮਿਲਦੀ ਆ। ਫਿਰ ਸਾਰੀ ਬੱਸ ਦੀ ਇਹ ਸਹਿਮਤੀ ਬਣਦੀ ਆ ਵੀ ਇਹਨੇ ਤਾਂ ਜੋ ਕੀਤਾ, ਤੇ ਵੀ ਇੱਕ ਰਸਤੇ ਦੇ ਵਿੱਚ ਸ਼ਹਿਰ ਆਉਂਦਾ ਤੇ ਉਸ ਸ਼ਹਿਰ ਦੇ ਵਿੱਚ ਇੱਕ ਆਸ਼ਰਮ ਬਣਿਆ ਹੁੰਦਾ। ਉਹ ਬੱਸ ਨੂੰ ਕਹਿੰਦੇ ਆ ਕਿ ਇੱਥੇ ਉਤਾਰ ਦਿਓ। ਫਿਰ ਦੋ ਔਰਤਾਂ ਉਸ ਕੁੜੀ ਨੂੰ ਬੱਸ 'ਚੋਂ ਉਤਾਰਦੀਆਂ ਤੇ ਉਸ ਆਸ਼ਰਮ ਦੇ ਵਿੱਚ ਛੱਡ ਆਉਂਦੀਆਂ। ਅੱਜ ਰੀਤ ਇਸ ਹਾਲਤ ਦੇ ਵਿੱਚ ਇੱਕ ਆਸ਼ਰਮ ਦੇ ਵਿੱਚ ਰਹਿ ਰਹੀ ਆ, ਜਿਹਦਾ ਪਿਓ ਪਿੰਡ ਦਾ ਕਹਿੰਦਾ ਕਹਾਉਂਦਾ ਸਰਦਾਰ, 35 ਕਿੱਲਿਆਂ ਦਾ ਮਾਲਕ ਸੀ। ਉਹਨੇ ਆਪਦੀ ਧੀ ਨੂੰ ਰਾਣੀ ਬਣਾ ਕੇ ਰੱਖਣਾ ਸੀ ਤੇ ਅੱਜ ਉਹ ਦੇਖ, ਉਹ ਇਹ ਵੀ ਸੋਚਦੀ ਆ ਵੀ ਮੇਰਾ ਹੋਣ ਵਾਲਾ ਬੱਚਾ ਜਦੋਂ ਇਸ ਦੁਨੀਆ ਤੇ ਆਊਗਾ ਤੇ ਮੈਂ ਉਹਨੂੰ ਕੀ ਕਹੂੰ ਵੀ ਤੇਰੇ ਨਾਨਕੇ ਕਿੱਥੇ ਆ ਤੇ ਤੇਰੇ ਦਾਦਕੇ ਕਿੱਥੇ ਆ। ਇਸ ਤਰ੍ਹਾਂ ਜਿਹੜੀਆਂ ਕੁੜੀਆਂ ਆਪਣੇ ਮਾਂ-ਪਿਓ ਨੂੰ ਧੋਖਾ ਦੇ ਕੇ ਘਰੋਂ ਜਾਂਦੀਆਂ ਤਾਂ ਅੱਗੇ ਵੀ ਉਹਨਾਂ ਨੂੰ ਧੋਖੇ ਹੀ ਮਿਲਦੇ ਆ। ਸਾਰੇ ਰਿਸ਼ਤੇ ਵਫਾਦਾਰ ਨਹੀਂ ਹੁੰਦੇ। ਇਸ ਲਈ ਕਦੇ ਵੀ ਕਿਸੇ ਮੁੰਡੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਮਾਂ-ਪਿਓ ਦੀ ਇੱਜ਼ਤ ਰੋਲ ਕੇ ਕੁੜੀਆਂ ਨੂੰ ਘਰੋਂ ਨਹੀਂ ਭੱਜਣਾ ਚਾਹੀਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।